ਉਹ ਯਾਰ ਪਿੱਛੇ ਦੀ ਗੱਡੀ ਕੱਢ ਲਓ, ਪਿੱਛੇ ਦੀ ਗੱਡੀ ਕੱਢ ਲਓ।
ਚਾਹੇ ਮੇਰੀ ਸੁਣੋ, ਉਹ ਨਹੀਂ ਨਿਕਲਦੀ, ਚਾਹੇ ਪੰਜ ਸੌ ਗੱਡੀ ਕੱਢੀ ਹੋਵੇ, ਐਮਰਜੈਂਸੀ ਬੰਦਾ ਕੱਢਣਾ ਤਾਂ ਕੱਢਣਾ ਹੀ ਆ।
ਭਾਜੀ, ਕਿਹੜੇ ਬੰਦੇ ਵੇਖੋ ਭਾਜੀ, ਮੇਰੀ ਮਾਤਾ ਦੀ ਡੈਥ ਹੋਈ ਏ, ਮੈਂ ਬਾਹਰੋਂ ਆ ਰਿਹਾ, ਤਿੰਨ ਦਿਨ ਹੋ ਗਏ ਮੈਨੂੰ ਤੁਰੇ ਨੂੰ, ਸੰਸਕਾਰ ਕਰਨਾ, ਪਿੱਛੇ ਆਪਾਂ ਘਰ ਦੇ ਵੇਟ ਕਰਦੇ ਪਏ ਨੇ, ਮੈਂ ਬਹੁਤ ਪਰੇਸ਼ਾਨ ਆ ਜ਼ਿਆਦਾ।
ਹਾਂ ਹਾਂ,
ਉਹ ਯਾਰ ਕੱਢਣ ਨੂੰ ਅਸੀਂ ਇਹ ਕੱਢਦੇ ਪਏ ਆ ਗੱਡੀਆਂ,
ਤੇ ਪਲੀਜ਼ ਜੇ ਤੁਹਾਡੀ ਕੋਈ ਤੁਹਾਡੀ ਕੋਈ ਹੈਗੀ ਸਰਕਾਰ ਨਾਲ ਤੇ ਮੇਰਾ ਵੀਰ ਬੈਠ ਕੇ ਹੱਲ ਕਰ ਲਓ। ਸੱਚੀ ਗੱਲ ਹੈ, ਬਹੁਤ ਜ਼ਿਆਦਾ ਪਰੇਸ਼ਾਨ ਆ, ਬੱਚੇ ਹੀ ਪਰੇਸ਼ਾਨ ਹੋਣ ਡੇ ਨੇ।
ਸਾਡਾ ਸਰਕਾਰ ਨਾਲ ਕੋਈ ਨਹੀਂ ਹੈਗਾ ਜਨਾਬ। ਜੋ ਸਾਡੇ ਸਮਾਜ ਨਾਲ ਨਾ ਬਾਬਾ ਸਾਹਿਬ ਨੇ ਬਹੁਤ ਗਲਤ ਕੀਤਾ ਗਿਆ।
ਕੀਤਾ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਉਹਨਾਂ ਨੂੰ ਫੜੋ ਜਾ ਕੇ ਸਜ਼ਾਵਾਂ ਦਿਓ।
ਵਾਲੇ ਖੜੇ ਆ, ਮੈਸੇਜ ਵਾਲੇ ਖੜੇ ਆ, ਵਿਚਾਰੇ ਜਨਾਨੀਆਂ ਨੂੰ ਪ੍ਰੋਬਲਮ ਨਹੀਂ ਦੱਸਿਆ, ਵਿਚਾਰੀਆਂ ਮਜਬੂਰੀ 'ਚ ਦੱਸੀਆਂ। ਅਸੀਂ ਨਹੀਂ ਕੱਢਾਂਗੇ? ਸਾਡੇ ਹੱਥੀ ਬੱਚਾ ਉਹਨੇ ਦਿਖਾਇਆ ਬਿਮਾਰ ਆ, ਅਸੀਂ ਕੀ ਕਹਿੰਦਾ ਮਰਨ ਦੇ?
ਜਿਹੜੇ ਮੇਰੇ ਵੀਰ ਇਹਨਾਂ ਰੋਕਿਆ ਨਾ, ਕਰੋ ਮੇਰਾ ਵੀਰ।
ਨਹੀਂ, ਇਹ ਸਾਡੇ ਲਈ ਗਲਤ ਆ। ਮੈਸੇਜ ਇਹ ਆ, ਅਸੀਂ ਜਿਹੜਾ ਫਸਿਆ ਬੰਦਾ ਕੱਢਣਾ ਤੇ ਕੱਢਣਾ। ਅਸੀਂ ਤੁਹਾਡੇ ਨਾਲ ਆ, ਖੜੇ ਆ, ਸਾਰੇ ਪਹਿਲਾਂ ਖੜੇ ਆ, ਕੱਢੋ ਯਾਰ।
ਲੈਣ ਗਏ ਡੇਢ, ਦੇਖਣ ਗਏ ਡੇਢ ਸੌ ਬੰਦਾ ਕੱਢਣ ਲੱਗੇ।
ਕੀ ਹੋਇਆ, ਕੀ ਹੋਇਆ?
ਐਮਰਜੈਂਸੀ ਜਿਹੜਾ ਬੰਦਾ ਅਸੀਂ ਕੱਢ ਰਹੇ ਆ।
ਐਮਰਜੈਂਸੀ ਜਿਹਦੇ ਐਮਰਜੈਂਸੀ ਉਹਨੂੰ ਕੱਢਣ ਲੱਗੇ ਆ, ਦੂਜਾ ਬੰਦਾ ਨਹੀਂ ਕੱਢਾਂਗੇ। ਐਮਰਜੈਂਸੀ ਜਿਹਦਾ ਵੀ ਐਮਰਜੈਂਸੀ ਪੇਪਰ ਆ, ਕੋਈ ਕਿਸੇ ਤਰ੍ਹਾਂ ਦਾ ਏਅਰਪੋਰਟ ਨੂੰ ਜਾਣ ਵਾਲੀ ਗੱਡੀ, ਉਹਨਾਂ ਨੂੰ ਕੱਢਾਂਗੇ। ਠੀਕ।
ਸਤਿ ਸ਼੍ਰੀ ਅਕਾਲ ਜੀ। ਛੱਬੀ ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਘਟਨਾ ਵਾਪਰੀ ਸੀ। ਸ਼੍ਰੀ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਤਿਮਾ ਉੱਤੇ ਕੋਈ ਇੱਕ ਵਿਅਕਤੀ ਨੇ ਚੜ੍ਹ ਕੇ ਉਹਨਾਂ ਦੀ ਉਹਨਾਂ ਦੀ ਜਿਹੜੀ ਛੇੜਖਾਨੀ ਕੀਤੀ ਹੈ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੀ ਪੁਲਿਸ ਨੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਤੇ ਅੱਜ ਅ, ਪੂਰੇ ਪੰਜਾਬ ਭਰ ਦੇ ਵਿੱਚ ਕਾਲ ਦਿੱਤੀ ਗਈ ਸੀਗੀ ਪੰਜਾਬ ਬੰਦ ਦੀ ਤੇ ਅਤੇ ਲੁਧਿਆਣਾ ਦੇ ਵਿੱਚ ਮੌਜੂਦ ਆ, ਲੁਧਿਆਣਾ ਬੰਦ ਹੈ। ਤਸਵੀਰਾਂ ਨੇ ਬਾਈਪਾਸ ਦੀਆਂ, ਜਿੱਥੇ ਕਿ ਅੱਜ ਸਾਰੇ ਦਲਿਤ ਵੱਲੋਂ ਅੱਜ ਬੰਦ ਕੀਤੀ ਗਈ ਹੈ। ਹ- ਨੈਸ਼ਨਲ ਹਾਈਵੇ ਤੇ ਅ, ਬੰਦ ਕੀਤਾ ਗਿਆ। ਸਾਰਾ ਲੁਧਿਆਣਾ ਸ਼ਹਿਰ ਅੱਜ ਬੰਦ ਹੈ ਤੇ ਸਾਰੇ ਲੋਕ ਸਮਰਥਕ ਦੇ ਰਹੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਆਨੰਦ ਕਿਸ਼ੋਰ, ਪ੍ਰਧਾਨ ਸਤਿਗੁਰੂ ਰਵਿਦਾਸ ਧਰਮ ਸਮਾਜ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵਿਅਕਤੀ ਦੇ ਵੱਲੋਂ, ਸ਼ਰਾਰਤ ਅਨਸਰ ਵੱਲੋਂ ਇੱਕ ਘਟਨਾ ਜਿਹੜੀ ਹੈ ਘਟੀ ਹੈ ਕੱਲ੍ਹ ਅੰਮ੍ਰਿਤਸਰ, ਅ, ਪਰਸੋਂ ਅੰਮ੍ਰਿਤਸਰ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਜਿੱਥੇ ਇੱਕ ਪਾਸੇ ਸਾਰਾ ਦੇਸ਼ ਸੰਵਿਧਾਨ ਦਿਵਸ ਮਨਾ ਰਿਹਾ ਸੀ, ਉੱਥੇ ਦੂਸਰੇ ਪਾਸੇ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਦੇ ਸਟੈਚੂ ਨੂੰ ਖੰਡਿਤ ਕੀਤਾ ਗਿਆ, ਉਹਨੂੰ ਪ੍ਰ- ਔਰ ਸੰਵਿਧਾਨ ਦੀ ਜਿਹੜੀ ਪ੍ਰਤਿਮਾ ਉਹਨੂੰ ਵੀ ਸਾੜਨ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਬਹੁਤ ਹੀ ਮੰਦਭਾਗੀ ਘਟਨਾ ਆ, ਕਿਉਂਕਿ ਅੱਜ ਵੀ ਅਗਰ ਪਿਛਲੇ ਇਤਿਹਾਸ ਦੀ ਗੱਲ ਕਰੀਏ, ਅੱਜ ਵੀ ਜਿਹੜੇ ਲੋਕ ਜਾਤੀਵਾਦੀ ਮਾਨਸਿਕਤਾ ਦੇ ਸ਼ਿਕਾਰ ਹੈਗੇ ਨੇ, ਉਹ ਅੱਜ ਵੀ ਕਿਤੇ ਨਾ ਕਿਤੇ ਉਹ ਸਾਡੇ ਨਾਲ, ਸਾਡੇ ਰਹਿਬਰਾਂ ਦੇ ਨਾਲ ਵਿਤਕਰਾ ਕਰ ਰਹੇ ਆ।
ਜੀ ਜੀ
ਔਰ ਬਾਬਾ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਇਕੱਲੇ ਕੋਈ ਐਸੀ ਸਮਾਜ ਦੇ ਵਰਗ ਦੇ ਲਈ ਨਹੀਂ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਸਮੁੱਚੇ ਵਰਗਾਂ ਦੇ ਲਈ ਕੰਮ ਕੀਤਾ, ਜਿੱਥੇ ਉਹਨਾਂ ਨੇ ਬਰਾਬਰਤਾ, ਸਮਾਨਤਾ ਦਾ ਅਧਿਕਾਰ ਲੈ ਕੇ ਦਿੱਤਾ ਸਾਰਿਆਂ ਨੂੰ।
ਜੀ
ਔਰ ਉਹ ਅੱਜ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਸਾਰੇ ਜੋ ਬਾਬਾ ਸਾਹਿਬ ਦੇ ਅਪਮਾਨ ਦੇ ਰੋਸ ਵਜੋਂ ਸਾਰੇ ਇਕੱਠੇ ਹੋਈਏ ਔਰ ਬੈਠ ਕੇ ਉਹਨਾਂ ਦਾ ਉਹਨਾਂ ਤੇ ਮੰਥਨ ਕਰੀਏ ਕਿ ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ ਔਰ ਇਹਨਾਂ ਦੇ ਪਿੱਛੇ ਕਿਹੜੀਆਂ-ਕਿਹੜੀਆਂ ਤਾਕਤਾਂ ਨੇ, ਕਿਹੜੀਆਂ-ਕਿਹੜੀਆਂ ਸਾਜ਼ਿਸ਼ਾਂ ਨੇ।
ਜੀ ਹੂੰ ਜੀ
ਔਰ ਸਾਡੀ ਜਿਹੜੀ ਅੱਜ ਦੀ, ਦੇਖੋ, ਅੱਜ ਦੀ ਜੋ ਲੁਧਿਆਣੇ ਵੱਲੋਂ ਸੰਵਿਧਾਨ ਬਚਾਓ ਮੋਰਚਾ, ਜਿੱਥੇ ਸਾਰੀਆਂ ਜਿਹੜੀਆਂ ਐਸਸੀ ਸਮਾਜ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੋਰਚਾ ਜਿਹੜਾ ਸਾਡਾ ਸੰਵਿਧਾਨ ਬਚਾਓ ਮੋਰਚਾ ਬਣਾਇਆ ਗਿਆ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਕੱਠੇ ਹੋ ਕੇ ਜਿਹੜਾ ਕੰਮ ਕਰਦੇ ਰਹੇ, ਸਮਾਜ ਦੇ ਮੁੱਦਿਆਂ ਦੀ ਗੱਲ ਕਰਦੇ ਰਹੇ ਆ, ਉਹਨਾਂ ਵੱਲੋਂ ਬੰਦ ਦੀ ਕਾਲ ਸੀ।
ਜੀ
ਔਰ ਤੁਸੀਂ ਦੇਖ ਹੀ ਰਹੇ ਹੋ ਕਿ ਤਕਰੀਬਨ ਸਵੇਰ ਤੋਂ ਲੈ ਕੇ ਹੁਣ ਤੱਕ ਸਾਰੇ ਲੁਧਿਆਣੇ ਦੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਮਰਥਨ ਵੀ ਦਿੱਤਾ ਔਰ ਖਾਸ ਕਰ ਦੁਕਾਨਦਾਰਾਂ ਦਾ ਵੀ ਧੰਨਵਾਦ, ਵਪਾਰਕ ਅਦਾਰਿਆਂ ਦਾ ਵੀ, ਜਿਨ੍ਹਾਂ ਨੇ ਸਾਡੇ ਇਸ ਬੰਦ ਨੂੰ ਕਾਮਯਾਬ ਹੋਣ ਦੇ ਲਈ ਸਮਰਥਨ ਦਿੱਤਾ।
ਜੀ। ਹੋਰ ਕੱਲ ਜਿਹੜੀ ਮੀਟਿੰਗ ਬੈਠੀ ਸੀ, ਮੀਟਿੰਗ ਦੇ ਵਿੱਚ ਕੀ ਕੀ ਕਿਹਾ ਗਿਆ ਤੇ ਹੁਣ ਕਾ ਕੋਈ ਮੀਟਿੰਗ ਵਗੈਰਾ ਬੈਠੀ ਹੋਵੇ?
ਦੇਖੋ ਸਾਡੇ ਦੇਖੋ ਸਾਡੀ ਜਿਹੜੀ ਮੰਗ ਇਹ ਆ ਜੋ ਕਿ ਸਮੁੱਚੇ ਐਸਸੀ ਭਾਈਚਾਰੇ ਦੀ ਮੰਗ ਹੈ ਕਿ ਜਿਹੜੀਆਂ ਉਸ ਦੋਸ਼ੀ ਦੇ ਉੱਤੇ ਧਾਰਾਵਾਂ ਲਾਈਆਂ ਗਈਆਂ, ਮਾਮੂਲੀ ਧਾਰਾਵਾਂ ਨੇ, ਕਿਉਂਕਿ ਉਹਦੇ 'ਤੇ ਪਹਿਲੀ ਗੱਲ ਤਾਂ ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ, ਕਿਉਂਕਿ ਸਾਡੀ ਅੱਜ ਦੀ ਜਿਹੜੀ ਮੇਨ ਮੰਗ ਇਹੀ ਹੈ ਕਿ ਉਸ ਦੋਸ਼ੀ ਦੇ ਖਿਲਾਫ ਐਨ ਐਸ ਏ ਲਾਗੂ ਕੀਤਾ ਜਾਵੇ। ਔਰ ਦੂਸਰੀ ਜਿਹੜੀ ਆ ਕਿ ਜਿਹੜੀਆਂ ਇਹਨਾਂ ਦੇ ਪਿੱਛੇ ਤਾਕਤਾਂ ਕੰਮ ਕਰਦੀਆਂ ਨੇ, ਏਜੰਸੀਆਂ ਕੰਮ ਕਰਦੀਆਂ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਉੱਥੇ ਪੌੜੀ ਕਿੱਥੋਂ ਆਈ, ਹਥੌੜਾ ਕਿੱਥੋਂ ਆਇਆ, ਉਹਦੀ ਵੀਡੀਓ ਕਿਹਨੇ ਬਣਾਈ, ਉਹ ਕਿੱਥੋਂ ਇੰਨੀ, ਦੇਖੋ ਉੱਥੇ ਮੌਜੂਦਾ ਡੇਢ ਸੌ ਮੀਟਰ ਦੇ ਉੱਤੇ ਪੁਲਿਸ ਚੌਂਕੀ ਆ, ਕਿਸੇ ਨੂੰ ਦਿਖਿਆ ਨਹੀਂ, ਉਹ ਪੁਲਿਸ ਦੀ ਨੱਕ ਦੇ ਥੱਲੇ ਇਹ ਕੰਮ ਹੋ ਗਿਆ, ਤਾਂ ਕਿੱਡਾ ਇਹ ਮੰਦਭਾਗਾ ਘਟਨਾ ਆ। ਇਹਦੀ ਬਰੀਕੀ ਦੇ ਨਾਲ ਉਹਨਾਂ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਆ। ਔਰ ਇੱਥੇ ਬੜਾ ਮੰਦਭਾਗਾ ਆ ਸਾਡੇ, ਦੇਖੋ ਪੰਜਾਬ ਸਰਕਾਰ ਤਾਂ ਉਸ ਲਈ ਨਹੀਂ ਬੋਲੀ ਜਿਸ ਲਈ ਸਾਡੇ ਹੱਕਾਂ ਦੇ ਡਾਕੇ ਮਾਰੇ, ਔਰ ਖੁਦ ਪੰਜਾਬ ਸਰਕਾਰ ਨੇ ਮਾਰੇ। ਪੰਜਾਬ ਦਾ ਮੁੱਖ ਮੰਤਰੀ ਆ, ਉਹ ਵਿਧਾਨ ਸਭਾ ਦੇ ਅੰਦਰ ਇਹ ਗੱਲ ਕਹਿ ਰਿਹਾ ਸਾਡੇ ਕਿਸੇ ਐਮ ਐਲ ਏ ਨੂੰ ਵੀ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਔਰ ਇੱਕ ਪਾਸੇ ਸੁਨੀਲ ਜਾਖੜ ਵਰਗਾ ਬੀਜੇਪੀ ਦਾ ਪ੍ਰਧਾਨ, ਉਹ ਸਾਨੂੰ ਪੈਰ ਦੀ ਜੁੱਤੀ ਦੱਸਦਾ ਕਿ ਖਾਲੀ ਭਾਂਡੇ ਨੂੰ ਤੁਸੀਂ ਸਿਰ ਤੇ ਬਿਠਾਓਗੇ ਤਾਂ ਇਹ ਕੰਮ ਹੋਣਗੇ। ਉਹ ਸੋ ਇਹ ਇਹ ਗੱਲਾਂ ਜਿਹੜੀਆਂ ਆ, ਇਹ ਸਾਡੇ ਕਿਤੇ ਨਾ ਕਿਤੇ ਘਰ ਕਰਦੀਆਂ ਕਿ ਭਾਈ ਇਹ ਜਿਹੜੇ ਲੋਕ ਨੇ, ਅੱਜ ਵੀ ਇਹਨਾਂ ਦੇ ਅੰਦਰ ਜਿਹੜੀ ਜਾਤੀ ਮਾਨਸਿਕਤਾ ਕਿਤੇ ਨਾ ਕਿਤੇ ਹੈਗੀ ਆ। ਸਿਆਣੇ ਕਹਿੰਦੇ ਕਿ ਜਦੋਂ ਗੁਆਂਢੀ ਤੇ ਤਸ਼ੱਦਦ ਹੋਵੇ ਨਾ ਤੇ ਆਪਾਂ ਮੂਕ ਦਰਸ਼ਕ ਬਣ ਕੇ ਦੇਖਦੇ ਹੋਈਏ, ਤਾਂ ਫਿਰ ਇਹ ਸਮਝ ਲਓ ਕਿ ਅਗਲੀ ਵਾਰੀ ਫਿਰ ਤੁਹਾਡੀ ਆ। ਤੇ ਇਸ ਕਰਕੇ ਬਾਕੀਆਂ ਕੌਮਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਆ ਕਿ ਇਹੋ ਜਿਹੇ ਕਾਰਜ ਅੱਜ ਸਾਡੇ ਨਾਲ ਹੋਏ ਆ, ਤੁਹਾਡੇ ਨਾਲ ਵੀ ਹੋ ਸਕਦੇ ਆ।
ਕੀਤੇ ਹੀ ਨੇ ਜੀ, ਪਹਿਲਾਂ ਕੀਤੇ ਹੀ ਨੇ।
ਔਰ ਹੋਏ ਆ, ਦੇਖੋ ਸ਼੍ਰੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਬਰਗਾੜੀ, ਕਿੱਡਾ ਵੱਡਾ ਕਾਂਡ ਹੋਇਆ ਭਾਈ, ਉਹ ਉਹ ਜਾਂਚ ਅਜੇ ਤੱਕ ਨਹੀਂ ਹੋਈ,
ਗ੍ਰੰਥ ਸਾਹਿਬ ਬਰਗਾੜੀ ਚ ਸਾੜਨ ਦਾ ਪ੍ਰਯਾਸ ਕੀਤਾ ਗਿਆ।
ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਉੱਤੇ।
ਕੋਈ ਕਾਰਵਾਈ ਨਹੀਂ ਹੋਈ। ਸੋ ਇਹ ਸਾਰੀਆਂ ਜਿਹੜੀਆਂ ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਆ, ਇਹ ਇੱਕ ਜਾਂਚ ਦਾ ਵਿਸ਼ਾ ਬਣ ਕੇ ਰਹਿ ਜਾਂਦੀਆਂ, ਲੇਕਿਨ ਇੱਕ ਸਮੇਂ ਸਮੇਂ ਸਿਰ ਜੋ ਕੁਝ ਹੋ ਰਿਹਾ। ਔਰ ਮੈਂ ਤਾਂ ਦੇਖੋ ਆਪਣੇ ਐਸਸੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਤੁਹਾਡਾ ਕਿਸੇ ਨੇ ਨਹੀਂ ਸੁਣਨੀ ਤੁਹਾਡੀ ਗੱਲ, ਤੁਹਾਨੂੰ ਆਪਣੇ ਨੁਮਾਇੰਦੇ ਪੈਦਾ ਕਰਨੇ ਪੈਣੇ ਆ, ਉਹਨਾਂ ਨੇ ਤੁਹਾਡੀ ਗੱਲ ਕਰਨੀ ਆ। ਜੇ ਸਾਡਾ ਕੋਈ ਹੋਊਗਾ ਤਾਂ ਸਾਡੀ ਗੱਲ ਸੁਣੂਗਾ। ਅੱਜ ਦੇਖ ਹੀ ਰਹੇ ਅਸੀਂ ਹੋ ਕੀ ਰਿਹਾ ਸਾਡੇ ਅੰਦਰ। ਕੌਣ ਆ ਸਾਡੇ ਲੁਧਿਆਣੇ 'ਚ, ਕੌਣ ਦੱਸੋ ਸਾਡੀ ਬਾਂਹ ਫੜਨ ਵਾਲਾ? ਸਾਡਾ ਸਾਰਾ ਐਸਸੀ ਸਮਾਜ ਇੱਥੇ ਖੜਾ ਹੀ ਹੈ, ਕੌਣ ਸਾਡੀ ਗੱਲ ਸੁਣਦਾ ਆ? ਸਾਰੇ ਇਕੱਠੇ ਹੋਵੋ, ਜਾਗਰੂਕ ਹੋਵੋ, ਔਰ ਇਹ ਸਰਕਾਰਾਂ ਦੇ ਖਿਲਾਫ ਸਾਨੂੰ ਆਵਾਜ਼ ਚੱਕਣੀ ਪਏਗੀ ਜੀ।
ਠੀਕ, Thank you, ਬਹੁਤ ਬਹੁਤ ਧੰਨਵਾਦ ਸਰ। ਕੀ ਨਾਮ ਹੈ ਸਰ ਤੁਹਾਡਾ?
ਜਸਦੀਪ ਸਿੰਘ ਕੌਂਕੇ ਜੀ।
ਜਸਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਰਾਰਤੀ ਅਨਸਰ ਵੱਲੋਂ ਸੰਵਿਧਾਨ ਦੇ ਰੱਬ ਨੂੰ ਇੱਕ ਠੇਸ ਪਹੁੰਚਾਈ ਜਾਂਦੀ ਹੈ?
ਸਭ ਤੋਂ ਪਹਿਲਾਂ ਤਾਂ ਸਖਤ ਸ਼ਬਦਾਂ ਦੇ ਵਿੱਚ ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਜਿਹੜਾ ਸਾਡੇ ਐਸਸੀ ਭਾਈਚਾਰੇ ਵੱਲੋਂ ਅੱਜ ਦਾ ਇਹ ਬੰਦ ਸਤਿਗੁਰੂ ਰਵਿਦਾਸ ਮਹਾਰਾਜ ਧਰਮ ਸਮਾਜ ਵੱਲੋਂ ਸਾਡੇ ਪ੍ਰਧਾਨ ਆਨੰਦ ਕਿਸ਼ੋਰ ਜੀ, ਉਹਨਾਂ ਦੇ ਸਾਥੀਆਂ ਵੱਲੋਂ ਆ ਤੁਸੀਂ ਦੇਖਿਆ ਬੰਦ ਦਾ ਦੀ ਕਾਲ ਸੀ। ਜਲੰਧਰ ਬਾਈਪਾਸ ਦੇ ਵਿੱਚ ਅਸੀਂ ਖੜੇ ਹਾਂ। ਸੋ ਬਹੁਤ ਸਫਲ ਜਿਹੜੀ ਅੱਜ ਦੀ ਇਹ ਕਾਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਮੁਕੰਮਲ ਲੁਧਿਆਣਾ ਨਹੀਂ, ਮੈਂ ਕਹੂੰਗਾ ਪੰਜਾਬ ਬੰਦ ਹੈ। ਔਰ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ, ਕਿਉਂਕਿ ਆਵਾਮ ਦੀ ਆਵਾਜ਼ ਨੂੰ ਤੁਸੀਂ ਪਹੁੰਚਾਉਂਦੇ ਹੋ, ਆਵਾਮ ਤੱਕ ਸਾਡੀ ਆਵਾਜ਼ ਨੂੰ ਪਹੁੰਚਾਉਂਦੇ ਹੋ, ਮੈਂ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਇਹਦੇ ਪਿੱਛੇ ਬਹੁਤ ਵੱਡਾ ਸ਼ੜਯੰਤਰ, ਸਰਕਾਰਾਂ ਦੀਆਂ ਸਾਜ਼ਿਸ਼ਾਂ ਨੇ।
ਕਿਹਾ ਜਾ ਰਿਹਾ ਹੈ ਕਿ ਜਿਹੜੇ ਨੌਜਵਾਨ ਨੇ ਮੂਰਤੀ ਨੂੰ ਖੰਡਿਤ ਕਰਨ ਦਾ ਪ੍ਰਯਾਸ ਕੀਤਾ ਹੈ, ਉਹ ਮਾਨਸਿਕ ਤੌਰ ਤੇ ਠੀਕ ਨਹੀਂ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜੇ ਉਹ ਮਾਨਸਿਕ ਤੌਰ ਤੇ ਠੀਕ ਨਹੀਂ, ਫਿਰ ਉਹਦੇ ਕੋਲੇ ਹਥੌੜਾ ਕਿੱਥੋਂ ਆਇਆ? ਸੋਚਣ ਵਾਲਾ ਗੰਭੀਰ ਵਿਸ਼ਾ ਹੈ ਇਹ।
ਵਿਸ਼ਾ ਵਾ ਇੱਕ ਜਾਣਕਾਰੀ ਵਿੱਚ।
ਉਹ ਉਹ ਚਾ ਥੋੜੇ ਜਿਹੇ ਨਾਲ ਬਿਲਕੁਲ ਚੰਦ ਮੀਟਰ ਦੀ ਦੂਰੀ ਤੇ ਪੁਲਿਸ ਚੌਂਕੀ ਹੈ, ਉਹ ਪੌੜੀ ਕਿੱਥੋਂ ਲੈ ਕੇ?
ਪੰਦਰਾਂ ਫੁੱਟ ਉੱਚੀ ਮੂਰਤੀ ਆ,
ਪੰਦਰਾਂ ਫੁੱਟ ਉੱਚੀ ਮੂਰਤੀ ਹੈ ਔਰ ਛੱਬੀ
ਸਭ ਤੋਂ ਵੱਡੀ ਗੱਲ ਛੱਬੀ ਜਨਵਰੀ ਦਾ ਦਿਨ,
ਛੱਬੀ ਜਨਵਰੀ।
ਜਨਵਰੀ ਹੀ ਕਿਉਂ ਚੁਣੀ ਗਈ?
ਬਾਬਾ ਸਾਹਿਬ ਦਾ ਬਾਬਾ ਸਾਹਿਬ ਦਾ ਜਿਹੜਾ
ਮੈਂ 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 ਬੇਨਤੀ ਕਰ ਰਿਹਾ ਜੀ, ਛੱਬੀ ਜਨਵਰੀ ਹੀ ਕਿਉਂ ਚੁਣੀ ਗਈ? ਉਸ ਤੋਂ ਬਾਅਦ ਮੂਰਤੀ ਨੂੰ ਖੰਡਿਤ ਕਰਨ ਤੋਂ ਪਹਿਲਾਂ ਉਸ ਨੌਜਵਾਨ ਨੇ ਸੰਵਿਧਾਨ ਦੀਆਂ ਕਾਪੀਆਂ ਨੂੰ ਜਲਾਇਆ, ਉਹ ਕਾਪੀਆਂ ਮੁਹੱਈਆ ਕਿਹਨੇ ਕਰਵਾਈਆਂ? ਉਸ ਤੋਂ ਵੀ ਗੰਭੀਰ ਵਿਸ਼ਾ ਜਿਹੜਾ ਹੈ ਕਿ ਹਰਮੰਦਰ ਸਾਹਿਬ ਦੇ ਬਾਹਰ ਹੀ ਇਹ ਕੰਮ ਕਿਉਂ ਹੋਇਆ? ਠੀਕ ਹੈ ਜੀ। ਔਰ ਇੱਕ ਹੋਰ ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਉਹ ਨੌਜਵਾਨ ਸੀ, ਉਹ ਵੀ ਸਾਡਾ ਐਸੀ ਸਮਾਜ ਦਾ ਬੱਚਾ ਹੈ। ਉਸ ਨੂੰ ਕਿਹਨੇ ਭੇਜੀਆਂ, ਕਿਹੜੀਆਂ ਫੋਰਸਸ ਨੇ, ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਹ ਇਹ ਸਾਡੇ ਆਪਸੀ ਭਾਈਚਾਰੇ ਨੂੰ, ਸਾਡੇ ਐਸੀ ਭਾਈਚਾਰੇ ਨੂੰ ਸਿੱਖਾਂ ਦੇ ਨਾਲ ਦਾ ਨਾਲ ਲੜਾਉਣ ਦਾ ਪ੍ਰਯਾਸ ਕੀਤਾ ਗਿਆ? ਦੇਖੋ, ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਦਾ ਬਿਆਨ ਮੈਂ ਸੁਣ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਦੇ ਗਲਿਆਰੇ ਦੇ ਅੰਦਰ ਉਹ ਜਿਹੜੀ ਜਗ੍ਹਾ ਜਿੱਥੇ ਬਾਬਾ ਸਾਹਿਬ ਦੀ ਮੂਰਤੀ ਪ੍ਰਤਿਮਾ ਲੱਗੀ ਵੀ ਹੈ, ਉਹ ਸ਼੍ਰੋਮਣੀ ਕਮੇਟੀ ਦਾ ਏਰੀਆ ਨਹੀਂ, ਉਹ ਗਲਿਆਰਾ ਨਹੀਂ, ਉਹ ਗਲਿਆਰੇ ਤੋਂ ਬਾਹਰ ਹੈ, ਜਿਹਦਾ ਅਧਿਕਾਰ ਖੇਤਰ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਦਾ ਹੈ। ਸੋ ਇਸ ਕਰਕੇ ਇਹ ਸਰਕਾਰਾਂ ਨੂੰ ਚਾਹੀਦਾ, ਸਰਕਾਰਾਂ ਦੀ ਨਲਾਇਕੀ ਦੇ ਨਾਲ ਇਹ ਕੰਮ ਹੋਇਆ। ਸੋ ਅਸੀਂ ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਸੀ ਭਾਈਚਾਰੇ ਨੂੰ ਲੜਾਉਣ ਦਾ ਪ੍ਰਯਾਸ ਸਰਕਾਰਾਂ, ਏਜੰਸੀਆਂ ਬੰਦ ਕਰਨ। ਉਹਦੀ ਮਾਤਾ ਦਾ, ਲੜਕੇ ਦੀ ਮਾਤਾ ਦਾ ਬਿਆਨ ਹੈ ਕਿ ਮੇਰਾ ਮੁੰਡਾ ਵਿਦੇਸ਼ ਗਿਆ ਹੋਇਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਕਦੋਂ ਇਹ ਪੰਜਾਬ ਆ ਗਿਆ। ਉਹ ਕਲੀਨ ਸ਼ੇਪ ਸੀ, ਕਿਵੇਂ ਉਹਨੇ ਦਸਤਾਰਾਂ ਦਸਤਾਰ ਬੰਨ੍ਹ ਲਈ, ਕਿੱਥੇ ਉਹ ਰਹਿ ਰਿਹਾ, ਮੈਨੂੰ ਤਾਂ ਹਾਲੇ ਤੱਕ ਆਇਆ ਹੀ ਨਹੀਂ, ਵਿਦੇਸ਼ ਦੀ ਧਰਤੀ ਤੋਂ ਆ ਕੇ ਮੈਨੂੰ ਤਾਂ ਮਿਲਿਆ ਹੀ ਨਹੀਂ। ਫਿਰ ਇਹ ਗੰਭੀਰ ਸੋਚਣ ਦਾ ਵਿਸ਼ਾ ਹੈ ਕਿ ਇਹ ਕਿਸ ਤਰ੍ਹਾਂ ਹੋਇਆ, ਕਿਹੜੀਆਂ ਏਜੰਸੀਆਂ ਨੇ ਉਹਨੂੰ ਪਲਾਨ ਕੀਤਾ, ਕਿਵੇਂ ਉਹ ਇੱਥੇ ਆਇਆ। ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਬਰਗਾੜੀ ਦੇ ਅੰਦਰ ਵੀ ਸਿੱਖ ਸਮਾਜ ਨੂੰ ਹਿੰਦੂ ਸਮਾਜ ਨੂੰ ਲੜਾਉਣ ਦਾ ਪ੍ਰਯਾਸ ਕੀਤਾ ਗਿਆ ਔਰ ਇੱਥੇ ਵੀ ਐਸੀ ਸਮਾਜ ਨੂੰ ਸਿੱਖ ਭਾਈਚਾਰੇ ਨੂੰ ਲੜਾਉਣ ਦਾ ਪ੍ਰਯਾਸ ਕੀਤਾ ਗਿਆ। ਅਸੀਂ ਸਾਡੇ ਸਾਰੇ ਸਮਾਜ ਦੇ ਲੋਕ, ਪੰਜਾਬ ਦੀ ਖੂਬਸੂਰਤੀ ਹੈ ਕਿ ਇੱਥੇ ਵੱਖ-ਵੱਖ ਧਰਮਾਂ ਦੇ, ਜਾਤਾਂ ਦੇ, ਮਜ਼ਹਬਾਂ ਦੇ ਲੋਕ, ਚਾਹੇ ਕੋਈ ਪੂਰਵਾਂਚਲ ਸਮਾਜ ਤੋਂ ਆਉਂਦਾ, ਕੋਈ ਸਾਡੇ ਕੇਰਲ ਤੋਂ ਬਹੁਤ ਸਾਰੇ ਲੋਕ ਨੇ, ਰਾਜਸਥਾਨ ਤੋਂ ਬਹੁਤ ਸਾਰੇ ਇੱਥੇ ਲੋਕ ਰਹਿੰਦੇ ਨੇ, ਗੁਜਰਾਤ ਤੋਂ ਬਹੁਤ ਸਾਰੇ ਲੋਕ ਰਹਿੰਦੇ ਨੇ। ਇਹ ਸਾਡੇ ਪੰਜਾਬ ਦੀ ਖੂਬਸੂਰਤੀ ਹੈ ਕਿ ਅਸੀਂ ਇਕੱਠੇ ਰਹਿੰਦੇ ਹਾਂ, ਇਕੱਠੇ ਕਿਰਤ ਕਰਦੇ ਹਾਂ, ਇਕੱਠੇ ਕਮਾਣੇ ਖਾਂਦੇ ਹਾਂ। ਸੋ ਇਹ ਇਦਾਂ ਦੀ ਮੈਂ ਬਤੌਰ ਸਿੱਖ ਨੌਜਵਾਨ ਯੂਥ ਅਕਾਲੀ ਦਲ ਦੇ ਪਲੇਟਫਾਰਮ ਤੋਂ ਇੱਥੇ ਧਰਨੇ ਤੋਂ ਆ ਕੇ ਸਵੇਰ ਦੇ ਅਸੀਂ ਇੱਥੇ ਖੜੇ ਹਾਂ, ਪਰ ਸਾਡਾ ਸੰਘਰਸ਼ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਇਹ ਜਿਹੜੇ ਲੋਕ ਬਾਬਾ ਸਾਹਿਬ ਦੇ ਪ੍ਰਤੀ ਆਪਣੀ ਨਫ਼ਰਤ ਨਹੀਂ ਦਿਲ ਚੋਂ ਕੱਢਦੇ। ਅਸੀਂ ਓਨਾ ਚਿਰ ਇਹ ਇਹ ਧਰਨਾ ਪ੍ਰਦਰਸ਼ਨ, ਇਹ ਮੁਜ਼ਾਹਰੇ, ਇਹ ਸਾਡਾ ਸੰਘਰਸ਼ ਅਸੀਂ ਜਾਰੀ ਰੱਖਾਂਗੇ।
ਕੌਂਕੇਵਾਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤਾਂ ਖੜੀ ਹੈ, ਪਰ ਹੋਰ ਅੰਨਿਆ ਪਾਰਟੀਆਂ ਵੀ ਹੈਗੀਆਂ ਨੇ, ਤਿੰਨ ਪਾਰਟੀਆਂ ਨੇ। ਤਿੰਨ ਪਾਰਟੀਆਂ ਦੇ ਵਿੱਚੋਂ ਕੋਈ ਕੌਂਸਲਰ, ਕੋਈ ਐਮ ਐਲ ਏ, ਕੋਈ ਐਮ ਪੀ, ਕੋਈ ਵੱਡਾ ਮਿਨਿਸਟਰ ਕੋਈ ਇੱਥੇ ਮੌਜੂਦ ਹੋਵੇ ਜਾਂ ਪੰਜਾਬ ਦੇ ਵਿੱਚ ਕਿਤੇ ਆਇਆ ਹੋਵੇ, ਮੈਨੂੰ ਅੱਜ ਤੱਕ ਕੋਈ ਆਈ ਸੂਚਨਾ ਤੁਹਾਨੂੰ?
ਨਹੀਂ, ਮੈਂ ਨਹੀਂ ਇੱਥੇ ਦੇਖਿਆ ਜੀ। ਇੱਥੋਂ ਸਾਡੇ ਪ੍ਰਧਾਨ ਸਾਹਿਬ ਤੁਹਾਨੂੰ ਦੱਸ ਕੇ ਗਏ ਹੈ ਕਿ ਜਿੰਨੇ ਕੌਂਸਲਰ ਬਣੇ ਆ, ਜਿੰਨੇ ਐਮਐਲਏ ਬਣਦੇ ਆ, ਮੁੱਖ ਮੰਤਰੀ ਬਣਦੇ ਆ, ਉਹ ਸਹੁੰ ਕਿਹਦੀ ਖਾਂਦੇ ਆ? ਸੰਵਿਧਾਨ ਦੀ ਖਾਂਦੇ ਆ। ਤੇ ਜੇ ਸੰਵਿਧਾਨ ਨੂੰ ਰਚਣ ਵਾਲੇ, ਸੰਵਿਧਾਨ ਨੂੰ ਲਿਖਣ ਵਾਲੇ ਸਾਡੇ ਉਸ ਮਹਾਨ ਤਪਸਵੀ ਲੀਡਰ ਦੀ ਪ੍ਰਤਿਮਾ ਨੂੰ, ਉਹਦੀ ਮੂਰਤੀ ਨੂੰ ਖੰਡਿਤ ਕਰਨ ਦਾ ਪ੍ਰਯਾਸ ਕੀਤਾ ਗਿਆ, ਤੇ ਕੀ ਇਹਨਾਂ ਦਾ ਲੋਕਾਂ ਦਾ ਫਰਜ਼ ਨਹੀਂ ਬਣਦਾ? ਉਹ ਨਹੀਂ, ਭਾਵੇਂ ਇਹਨਾਂ ਇਹਨਾਂ ਦਾ ਕੋਈ ਹੱਥ ਨਹੀਂ, ਅਸੀਂ ਅਸੀਂ ਮੰਨਦੇ ਹਾਂ ਇਸ ਗੱਲ ਨੂੰ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਕਿ ਸਾਡੇ ਐਸੀ ਸਮਾਜ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ, ਉਹਨਾਂ ਦੇ ਸੁੱਖ ਦੇ ਵਿੱਚ ਸਾਂਝ ਪਾਉਂਦੇ, ਇੱਥੇ ਨਾਲ ਆ ਕੇ ਸਾਡੇ ਬਰਾਬਰ ਬਹਿੰਦੇ।
ਹਾਲਾਂਕਿ ਆਰਮੀ ਦੇ ਅ, ਟਰੱਕ ਵੀ ਜਿਹੜੇ ਕਿ ਇੱਥੇ ਆ ਆ ਆ ਗਏ ਨੇ ਤੇ ਤਸਵੀਰਾਂ ਨੇ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਦਿੱਲੀ, ਸੌਰੀ, ਜਲੰਧਰ ਅਤੇ ਅੰਮ੍ਰਿਤਸਰ ਹਾ- ਨੈਸ਼ਨਲ ਹਾਈਵੇ ਜਿਹੜਾ ਕੀ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਅੱਜ ਕਾਲ ਦਿੱਤੀ ਗਈ ਸੀ। ਅ, ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਹੈ ਕੁਝ ਅ- ਕਿਸੇ ਵਿਅਕਤੀ ਵੱਲੋਂ, ਉਸ ਨੂੰ ਲੈ ਕੇ ਅੱਜ ਦਲਿਤ ਸਮਾਜ ਜਿਹੜੇ ਕਿ ਅੱਜ ਇੱਥੇ ਪਹੁੰਚੇ ਨੇ, ਚ- ਅ, ਹਾਈਵੇ ਜਾਮ ਕੀਤਾ ਹੋਇਆ, ਤਸਵੀਰਾਂ ਨੇ। ਬਲਵਿੰਦਰ ਜੀ ਜ਼ਿਲ੍ਹਾ ਪ੍ਰਧਾਨ ਮੇਰੇ ਨਾਲ ਜੁੜ ਚੁੱਕੇ ਨੇ। ਸਰ ਅ, ਨਮਸਕਾਰ ਸਰ, ਕਿੰਨੀ ਕੁ ਕਿੰਨੀ ਦੇਰ ਤੱਕ ਇਹ ਪ੍ਰੋਟੈਸਟ ਚੱਲ ਰਿਹਾ ਵਾ?
ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਦੀ ਜਿਹੜੀ ਧਰਤੀ ਆ, ਜਿਹੜੀ ਕਿ ਸਾਡੇ ਮਹਾਂਪੁਰਸ਼ਾਂ ਦੀ ਇਤਿਹਾਸਕ ਧਰਤੀ ਆ, ਛੱਬੀ ਤਰੀਕ ਨੂੰ ਇੱਕ ਇੱਕ ਨੌਜਵਾਨ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਕਿ ਸੰਵਿਧਾਨ ਨਿਰਮਾਤਾ ਨੇ, ਦੇਸ਼ ਦਾ ਸੰਵਿਧਾਨ ਜੋ ਹੈ ਉਹਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਰਹੇ ਨੇ ਔਰ ਦੇਸ਼ ਦੇ ਕਾਨੂੰਨ ਮੰਤਰੀ ਵੀ ਰਹੇ ਨੇ, ਇਹਨਾਂ ਦੇ ਬਾਬਾ ਸਾਹਿਬ ਦੇ ਪ੍ਰਤਿਮਾ ਨੂੰ ਜਿਹੜਾ ਹੈਗਾ ਉਸ ਸ਼ਰਾਰਤੀ ਅਨਸਰ ਵੱਲੋਂ ਤੋੜਫੋੜ ਕੀਤੀ ਗਈ ਆ। ਜੋ ਉੱਥੇ ਸੰਵਿਧਾਨ ਬਣਾਇਆ ਸੀ ਉਹਨੂੰ ਅੱਗ ਲਾਉਣ ਦਾ ਜਿਹੜਾ ਹੈਗਾ ਕੰਮ ਕੀਤਾ ਗਿਆ। ਇਸ ਰੋਸ ਦੇ ਵਿੱਚ ਅੱਜ ਪੂਰੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ, Ludhiana ਸ਼ਹਿਰ ਦੇ ਅੰਦਰ ਬੰਦ ਦੀ ਕਾਲ ਦਿੱਤੀ ਗਈ ਸੀ ਔਰ ਬੰਦ ਦੇ ਇੱਕ ਸੰਦੇਸ਼ ਦੇ ਉੱਪਰ ਜਿਹੜੇ ਬਾਬਾ ਸਾਹਿਬ ਦੇ ਅਨੁਯਾਈ ਨੇ ਸਾਰੇ ਰੋਡਾਂ ਤੇ ਉਤਰੇ ਹੋਏ ਆ। ਪਿਛਲੇ ਦਿਨੀ ਅਸੀਂ ਕੀ ਦੇਖਿਆ ਵੀ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਜੋ ਕਿ ਭਾਰਤੀ ਜਨਤਾ ਪਾਰਟੀ ਦਾ, ਉਹਦੇ ਵੱਲੋਂ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਘਰ ਆ, ਜਿਹਨੂੰ ਅਸੀਂ ਪਾਰਲੀਮੈਂਟ ਕਹਿੰਦੇ ਆ, ਉਹਦੇ ਵਿੱਚ ਸ਼ਰੇਆਮ ਇੱਕ ਬਿਆਨ ਦਿੱਤਾ ਗਿਆ, ਅੰਬੇਡਕਰ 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 ਇੱਕ ਫੈਸ਼ਨ ਬਣ ਗਿਆ। ਫੈਸ਼ਨ ਨਹੀਂ, ਬਾਬਾ ਸਾਹਿਬ ਦੇ ਜਿਹੜੇ ਪੈਰੋਕਾਰ ਆ, ਬਾਬਾ ਸਾਹਿਬ ਦੇ ਜਿਹੜੇ ਬੱਚੇ ਨੇ, ਬਾਬਾ ਸਾਹਿਬ ਨੂੰ ਮੰਨਦੇ ਨੇ, ਬਾਬਾ ਸਾਹਿਬ ਨੂੰ ਇਕੱਲਾ ਮੰਨਦੇ ਨਹੀਂ, ਉਹਨੂੰ ਆਪਣਾ ਦੇਵਤਾ, ਭਗਵਾਨ, ਰੱਬ ਮੰਨਦੇ ਆ। ਕਿਉਂਕਿ ਜਿਸ ਜਗ੍ਹਾ ਤੇ ਘਰਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ, ਉਹਨਾਂ ਦੀ ਆਸਥਾ ਰੱਖਣ ਵਾਲੇ ਲੋਕਾਂ ਨੇ ਪੂਜਾ ਘਰ ਬਣਾਏ ਹੋਏ ਨੇ, ਉੱਥੇ ਬਾਬਾ ਸਾਹਿਬ ਦੀ ਫੋਟੋ ਰੱਖ ਕੇ ਉਹਨਾਂ ਨੂੰ ਨਮਸਕਾਰ ਕਰਦੇ ਨੇ। ਐਡੀ ਵੱਡੀ ਆਸਥਾ ਜਿਹੜੀ ਹੈਗੀ ਆ ਸਾਡੇ ਸਮਾਜ ਦੇ ਲੋਕਾਂ ਦੀ ਬਣੀ ਹੋਈ ਆ। ਔਰ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨਾ ਸੀ, ਇਹ ਸਮਝਦੇ ਆ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਨਹੀਂ ਤੋੜੀ ਗਈ, ਉਹ ਸਾਡੇ ਸਿਰ ਬਾਪ ਦਾ ਜਿਹੜਾ ਸਿਰ ਲਾਹੁਣ ਦਾ ਕੰਮ ਕੀਤਾ। ਇਸ ਕਰਕੇ ਅੱਜ ਸਮੁੱਚੀ ਜਿਹੜੀ ਲੋਕਾਈ ਆ, ਸਾਡੇ ਬਹੁਜਨ ਜਿਹੜੇ ਸਮਾਜ ਪਾਰਟੀ ਦੇ ਲੋਕ ਨੇ, ਬਹੁਜਨ ਸੰਗਠਨਾਂ ਦੇ ਲੋਕ ਨੇ, ਅੱਜ ਉਹ ਰੋਡਾਂ ਤੇ ਆ ਕੇ ਉਸ ਰੋਸ ਜਿਹੜਾ ਹੈਗਾ ਉਹ ਦਿਖਾ ਰਹੇ ਨੇ। ਅਮਿਤ ਸ਼ਾਹ ਵੱਲੋਂ ਜਿਹੜੀ ਅੰਦਰਲੀ ਭਾਵਨਾ ਸੀਗੀ ਉਹ ਪਾਰਲੀਮੈਂਟ ਦੇ ਵਿੱਚ ਬਾਹਰ ਆਈ। ਇਹਦਾ ਮਤਲਬ ਇਹ ਜਿਹੜਾ ਪੁਆਇੰਟ ਸੀਗਾ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਹੋਇਆ, ਇਹ ਵੀ ਕਿਤੇ ਨਾ ਕਿਤੇ ਕਨੈਕਟਡ ਆ।
ਉਹਨਾਂ ਨੇ ਪਾਰਲੀਮੈਂਟ 'ਚ ਇਹ ਗੱਲ ਕਹੀ, ਅੰਬੇਡਕਰ ਅੰਬੇਡਕਰ ਇੱਕ ਫੈਸ਼ਨ ਬਣ ਗਿਆ ਔਰ ਛੱਬੀ ਜਨਵਰੀ ਨੂੰ ਇੱਥੇ ਜਿਹੜਾ ਹੈਗਾ ਉਸ ਲੜਕੇ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਦਾ ਯਤਨ ਕੀਤਾ। ਅਸੀਂ ਅੱਜ ਰੋਡਾਂ ਤੇ ਉਤਰੇ ਇਸ ਕਰਕੇ ਵੀ ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਤੋੜੀ ਗਈ ਆ, ਉਹ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ, ਕਿਉਂਕਿ ਜਿਹੜੀ ਪਿੱਛੇ ਬਾਬਾ ਸਾਹਿਬ ਦੀ ਸਟੈਚੂ ਦੇ ਬੈਕ ਸਾਈਡ ਤੇ ਇੱਕ ਸੀੜ੍ਹੀ ਲੱਗੀ ਆ, ਉਹ ਕੋਈ ਹਲਕੀ ਸੀੜ੍ਹੀ ਨਹੀਂ, ਉਹ ਵੇਟਡ ਸੀੜ੍ਹੀ ਆ, ਇੱਕ ਵਿਅਕਤੀ ਉਹਨੂੰ ਚੱਕ ਨਹੀਂ ਸਕਦਾ। ਇਹਦਾ ਮਤਲਬ ਕਈ ਸਾਥੀਆਂ ਦਾ ਉਹਦੇ ਪਿੱਛੇ ਹੱਥ ਆ ਔਰ ਪੂਰੇ ਗਰੋਹ ਦਾ ਕੰਮ ਹੈ ਇਹ। ਇਹ ਜਿਹੜਾ ਗ੍ਰਹਿ ਗਰੋਹ ਹੈਗਾ, ਇਹ ਭਾਰਤੀ ਜਨਤਾ ਪਾਰਟੀ ਦਾ, ਕਾਂਗਰਸ ਦਾ ਆ ਜਾਂ ਆਰਐਸਐਸ ਦਾ। ਇਹ ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਆ, ਇਹਨਾਂ ਮੁੱਦਿਆਂ ਨੂੰ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੋਸ਼ੀਆਂ ਨੂੰ ਸਾਹਮਣੇ ਲਿਆਵੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ, ਜਿਹਨੂੰ ਅਸੀਂ ਐਨਐਸ ਕਹਿੰਦੇ ਆ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈਗਾ ਲਾਗੂ ਹੋਣਾ ਚਾਹੀਦਾ ਔਰ ਉਹਨੂੰ ਸਾਰੇ ਹੀ ਜਿਹੜੇ ਇਹਦੇ ਵਿੱਚ ਜੁਰਮ ਕਰਨ ਵਾਲੇ ਨੇ, ਉਹਨਾਂ ਦੇ ਵਿੱਚ ਜੁਰਮ 'ਚ ਵਾਧਾ ਕਰਕੇ ਉਹਨਾਂ ਨੂੰ ਜੇਲ੍ਹ ਭੇਜਣ ਦਾ ਕੰਮ ਕਰਨਾ।
ਸੋ ਬਿਲਕੁਲ ਇਹ ਮੰਗਾਂ ਨੇ ਜਿੰਨਾ ਕਿ ਬਾ- ਬਾਬਾ ਸਾਹਿਬ ਦੇ ਜਿਹੜੇ ਇੱਥੇ ਅ, ਸਮਰਥਕ ਇੱਥੇ ਹੈਗੇ ਨੇ, ਉਹਨਾਂ ਦੇ ਮੰਗਾਂ ਨੇ ਕਿ ਜਿਹੜੇ ਕਿ ਛੱਬੀ ਜਨਵਰੀ ਨੂੰ ਜਿਹੜੇ ਕਿ ਅ, ਅ, ਬਾਬਾ ਸਾਹਿਬ ਦੇ ਵਿਗਰੇ ਜੀ ਨਾਲ ਜਿਹੜੇ ਛੇੜਛਾੜ ਹੋਈ ਸੀ ਵਿਅਕਤੀ ਦੇ ਵੱਲੋਂ, ਉਸ ਦੇ ਵਿੱਚ ਕੜੀ ਤੋਂ ਕੜੀ ਛਾਨਬਈ ਹੋਣੀ ਚਾਹੀਦੀ ਤੇ ਕੜੀ ਤੋਂ ਕੜੀ ਜਿਹੜੀ ਕਿ ਧਾਰਾਵਾਂ ਤੇ ਅ, ਕੜੀ ਕੜੀ ਸਜ਼ਾ ਉਸ ਆਰੋਪੀ ਨੂੰ ਹੋਣੀ ਚਾਹੀਦੀ ਹੈ। ਜੁੜਿਓ Ludhiana Live ਦੇ ਨਾਲ, ਐਮੀ ਦਾ ਯੂਮ ਰਿਪੋਰਟ। ਧੰਨਵਾਦ।